ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ। ਸ਼੍ਰੀ ਮਦਨ ਮੋਹਨ ਜੀ ਮਿੱਤਲ ਜਿੰਦਾਬਾਦ।
ਦੇਖੋ, ਅੱਜ ਦੀ ਜਿਹੜੀ ਮੀਟਿੰਗ ਸੀ, ਇਹ ਵਰਕਰਸ ਨੇ ਹੀ ਆਪਸ 'ਚ ਤੈਅ ਕੀਤਾ ਸੀ ਔਰ ਸਾਨੂੰ ਬੁਲਾਇਆ ਸੀ। ਆ ਕੇ ਇੱਥੇ ਗੱਲ ਕੀਤੀ ਬੈਠ ਕੇ ਔਰ ਉਹ 'ਚ ਇਹੀ ਫੈਸਲਾ ਹੋਇਆ ਕਿ ਅਸੀਂ ਇਕਜੁੱਟ ਹੋਈਏ, ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਦੁਬਾਰਾ ਤੋਂ ਕਾਇਮ ਕਰੀਏ। ਜਿਸ ਤਰੀਕੇ ਦੇ ਨਾਲ ਪਹਿਲੇ ਪਾਰਟੀ ਸਿਖਰ ਤੇ ਸੀ ਔਰ ਇੱਥੇ ਬੀਜੇਪੀ ਦਾ ਬੋਲਬਾਲਾ ਸੀ, ਉਸੇ ਤਰੀਕੇ ਦੇ ਨਾਲ ਦੁਬਾਰਾ ਵਰਕਰ ਮਜ਼ਬੂਤ ਹੋਣ, ਖੜ੍ਹੇ ਹੋਣ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਣਾ, ਉਹਦੇ 'ਚ ਜੋ ਵੀ ਪਾਰਟੀ ਜਿਸ ਤਰੀਕੇ ਦੇ ਨਾਲ ਕੈਂਡੀਡੇਟ ਤੈਅ ਕਰੇ, ਉਹਨਾਂ ਦੇ ਵਾਸਤੇ ਅਸੀਂ ਆਪਣੇ ਆਪਣੇ ਮਤਭੇਦਾਂ ਨੂੰ ਭੁੱਲ ਕੇ ਇਕਜੁੱਟ ਹੋ ਕੇ ਪਾਰਟੀ ਨੂੰ ਮਜ਼ਬੂਤ ਕਰੀਏ, ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾਈਏ ਤਾਂ ਕਿ ਉਹਦੀ ਇੱਕ ਨੀਂਹ ਬਣ ਸਕੇ।
ਮਾਈਨਿੰਗ ਮੇਨ ਮੁੱਦਾ ਹੈਗਾ, ਉਹਨੂੰ ਲੈ ਕੇ ਜਿਹੜਾ ਪਿਛਲੀਆਂ ਸਰਕਾਰਾਂ ਸਮੇਂ ਵੀ ਲੋਕ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਸੰਤਾਪ ਹੋ ਗਿਆ, ਮੁੜ ਕੇ ਇਹ ਤਾਂ ਕਹਿੰਦੇ ਸੀ ਅਸੀਂ ਕੰਮ ਹੋਣ ਨਹੀਂ ਦੇਣਾ, ਪਰ ਮਾਈਨਿੰਗ ਉਸੇ ਤਰ੍ਹਾਂ ਚੱਲਦੀ ਹੈ, ਭਾਵੇਂ ਕਿਸੇ ਪਾਸੇ ਦੀ ਗੱਲ ਕਰੀਏ।
ਅੱਜ ਵੀ ਲੋਕ ਸਰਕਾਰ ਦੇ ਮੂੰਹ ਵੱਲ ਨੂੰ ਦੇਖਦੇ ਔਰ ਆਲਮੋਸਟ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਹ ਵੀ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਲੋਕਾਂ ਦਾ ਇਸ ਮੌਜੂਦਾ ਸਰਕਾਰ ਤੋਂ ਮੋਹ ਭੰਗ ਹੋ ਚੁੱਕਿਆ ਹੈ। ਜਿੱਥੇ ਤੱਕ ਤੁਸੀਂ ਮਾਈਨਿੰਗ ਦੀ ਗੱਲ ਕਰਦੇ ਹੋ ਤਾਂ ਸਭ ਤੋਂ ਵੱਡੀ ਉਦਾਹਰਨ ਦੀ ਭਲਾਣ ਦਾ ਪੁਲ ਦੇਖ ਲਓ ਤੁਸੀਂ ਜਾ ਕੇ। ਤੋਂ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੈ, ਹਰ ਫਰੰਟ ਤੇ ਫੇਲ ਹੈ, ਮਾਈਨਿੰਗ ਨਹੀਂ, ਹਰ ਫਰੰਟ ਤੇ ਫੇਲ ਹੈ। ਸਿੱਖਿਆ ਦਾ ਵਿਭਾਗ, ਸਿਹਤ ਵਿਭਾਗ, ਹਰ ਪੱਖ ਜਿਹੜਾ ਇਹਨਾਂ ਦਾ ਮੁੱਖ ਮੁੱਦਾ ਸੀ ਉਹਦੇ ਤੇ ਵੀ ਫੇਲ ਹੈ। 2027 ਦੀ ਜੇ ਗੱਲ ਕਰਦੇ ਹੋ, ਮੈਂ ਤਾਂ ਕਹਿੰਦਾ ਵੀ 2024 ਦੇ ਵਿੱਚ ਮੁੱਢ ਤਾਂ ਉਹਦਾ ਰੱਖਿਆ ਗਿਆ, 27 ਦੇ ਵਿੱਚ ਲੱਭਣੇ ਪੈਣਗੇ ਕਿ ਕਿੱਥੇ ਗਏ। ਕੋਈ ਧੜੇਬਾਜ਼ੀ ਨਾ ਹੋਵੇ, ਕੋਈ ਮਤਭੇਦ ਨਾ ਹੋਵੇ, ਵਰਕਰ ਇੱਕ ਟੀਮ ਬਣ ਕੇ ਕੰਮ ਕਰੇ, ਇਕੱਠੇ ਹੋ ਕੇ ਕੰਮ ਕਰਨ। ਭਾਰਤੀ ਜਨਤਾ ਪਾਰਟੀ ਦਾ ਵਰਕਰ ਐਸੀ ਇੰਨਾ ਮਜ਼ਬੂਤ ਹੈ ਇਸ ਇਲਾਕੇ 'ਚ, ਤੇ ਜੇ ਉਹ ਸਾਰੇ ਵਰਕਰ ਨੂੰ ਅਸੀਂ ਕੱਢਣ 'ਚ ਕਾਮਯਾਬ ਹੋ ਜਾਂਦੇ ਹਾਂ ਤਾਂ ਇੱਥੇ ਬੀਜੇਪੀ ਨੂੰ ਕੋਈ ਹਰਾ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਸਾਡੇ ਨਾਲ ਭਾਜਪਾ ਦੇ ਸਾਬਕਾ ਐਡਵੋਕੇਟ ਜਨਰਲ ਅਰਵਿੰਦ ਮਿੱਤਲ ਜੀ ਹਾਜ਼ਰ ਨੇ। ਕੋਟਲਾ ਪਾਵਰ ਹਾਊਸ ਵਿਖੇ ਵਰਕਰਾਂ ਨਾਲ ਇੱਕ ਮੀਟਿੰਗ ਕੀਤੀ ਗਈ ਆ ਭਰਵੇਂ ਇਕੱਠ ਦੇ ਵਿੱਚ। ਕਿਸ ਤਰ੍ਹਾਂ ਦਾ ਪਲਾਨ ਸੀਗਾ ਮਿੱਤਲ ਸਾਹਿਬ, ਮੀਟਿੰਗ ਕੀਤੀ ਆ ਅੱਜ ਕੋਟਲਾ ਪਾਵਰ ਹਾਊਸ ਵਿਖੇ? ਇੱਕ ਸਮਾਂ ਇੱਦਾਂ ਦਾ ਸੀ ਕਿ ਜਦੋਂ ਮਿੱਤਲ ਪਰਿਵਾਰ ਇੱਕ ਪਾਸੇ ਹੋ ਗਿਆ ਸੀ, ਪਰ ਮੁੜ ਤੋਂ ਲੋਕਾਂ ਦੇ ਵਿੱਚ ਨਿਰਾਸ਼ਾ ਸੀਗੀ ਤੇ ਮੁੜ ਤੋਂ ਲੋਕਾਂ ਨੇ ਚਾਹਿਆ ਕਿ ਮਿੱਤਲ ਪਰਿਵਾਰ ਜਿਹੜਾ ਵਾਪਸੀ ਭਾਜਪਾ ਦੇ ਵਿੱਚ ਆਵੇ। ਲੋਕਾਂ ਦੇ ਜਿਸ ਤਰੀਕੇ ਨਾਲ ਅੱਜ ਅੰਦਰ ਇਕੱਠ ਸੀਗਾ, ਇਹ ਅਜਿਹਾ ਇਕੱਠ ਪਿਛਲੀਆਂ ਮੀਟਿੰਗਾਂ 'ਚ ਅਸੀਂ ਕਿਤੇ ਦੇਖਿਆ ਨਹੀਂ ਹੈ, ਪਰ ਕਿ ਲੱਗਦਾ ਹੁਣ ਆਉਣੀਆਂ ਜਿਹੜੀਆਂ ਚੋਣਾਂ ਹੈਗੀਆਂ ਉਹਦੇ ਵਾਸਤੇ ਤੁਸੀਂ ਕਹਿ ਰਹੇ ਸੀ ਕਿ ਜਿਵੇਂ ਸਰਪੰਚੀ ਦੀਆਂ ਚੋਣਾਂ ਜਾਂ ਵਿਧਾਨ ਸਭਾ ਦੀਆਂ ਚੋਣਾਂ ਦੂਜੀਆਂ ਆਉਣੀਆਂ, ਆਪਣੇ 27 ਦੀਆਂ ਇਲੈਕਸ਼ਨ ਦੀ ਗੱਲ ਚੱਲਦੀ ਸੀ, ਇਸ ਤੋਂ ਇਲਾਵਾ ਜੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਚੱਲਦੀ ਸੀ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲ ਰਹੀਆਂ ਤੇ ਹੁਣ ਜਿਹੜੇ ਵਰਕਰ ਹੈ ਉਹ ਕਾਫੀ ਜਿਹੜਾ ਲੱਗਿਆ ਸਾਨੂੰ ਉਤਸ਼ਾਹਿਤ ਹੈਗੇ?
ਦੇਖੋ, ਅੱਜ ਦੀ ਜਿਹੜੀ ਮੀਟਿੰਗ ਸੀ, ਇਹ ਵਰਕਰਸ ਨੇ ਹੀ ਆਪਸ 'ਚ ਤੈਅ ਕੀਤਾ ਸੀ ਔਰ ਸਾਨੂੰ ਬੁਲਾਇਆ ਸੀ। ਆ ਕੇ ਇੱਥੇ ਗੱਲ ਕੀਤੀ ਬੈਠ ਕੇ, ਤਾਂ ਉੱਥੇ ਅਸੀਂ ਤਾਂ ਇੱਕੋ ਹੀ ਵਿਚਾਰ ਕੀਤਾ, ਸਾਰਿਆਂ ਨਾਲ ਇੱਕੋ ਹੀ ਸਹਿਮਤੀ ਦੇ ਨਾਲ ਇਹ ਗੱਲ ਤੇ ਫੈਸਲਾ ਹੋਇਆ ਕਿ ਪਾਰਟੀ ਨੂੰ ਦੁਬਾਰਾ ਮੁੜ ਕੇ ਸਿਖਰ ਤੇ ਪਹੁੰਚਾਉਣ ਦੇ ਲਈ ਕਿਆ ਕਰਨ ਦੀ ਜ਼ਰੂਰਤ ਹੈ। ਔਰ ਉਹ 'ਚ ਇਹੀ ਫੈਸਲਾ ਹੋਇਆ ਕਿ ਅਸੀਂ ਇਕਜੁੱਟ ਹੋਈਏ, ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤੀ ਦੇ ਨਾਲ ਦੁਬਾਰਾ ਤੋਂ ਕਾਇਮ ਕਰੀਏ। ਜਿਸ ਤਰੀਕੇ ਦੇ ਨਾਲ ਪਹਿਲੇ ਪਾਰਟੀ ਸਿਖਰ ਤੇ ਸੀ ਔਰ ਇੱਥੇ ਬੀਜੇਪੀ ਦਾ ਬੋਲਬਾਲਾ ਸੀ, ਉਸੇ ਤਰੀਕੇ ਦੇ ਨਾਲ ਦੁਬਾਰਾ ਵਰਕਰ ਮਜ਼ਬੂਤ ਹੋਣ, ਖੜ੍ਹੇ ਹੋਣ। ਔਰ ਆਉਣ ਵਾਲੇ ਚੁਣਾਵ ਦੇ ਵਿੱਚ ਪੰਚਾਇਤਾਂ ਦੇ ਇਲੈਕਸ਼ਨ ਆਉਣੇ ਆ, ਉਹਦੇ ਬਾਰੇ 'ਚ ਚਰਚਾ ਹੋਈ ਕਿ ਠੀਕ ਹੈ, ਦੇਖੋ ਸਹਿਮਤੀ ਬਣਾਓ ਆਪਣੇ ਆਪਣੇ ਪਿੰਡ ਦੇ ਵਿੱਚ ਕਿ ਕਿਹਨਾਂ ਨੂੰ ਇਲੈਕਸ਼ਨ ਲੜਾਉਣਾ। ਔਰ ਇਸੇ ਤਰੀਕੇ ਦੇ ਨਾਲ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਆਉਣਾ, ਉਹਦੇ 'ਚ ਜੋ ਵੀ ਪਾਰਟੀ ਜਿਸ ਤਰੀਕੇ ਦੇ ਨਾਲ ਕੈਂਡੀਡੇਟ ਤੈਅ ਕਰੇ, ਉਹਨਾਂ ਦੇ ਵਾਸਤੇ ਅਸੀਂ ਆਪਣੇ ਆਪਣੇ ਮਤਭੇਦਾਂ ਨੂੰ ਭੁੱਲ ਕੇ ਇਕਜੁੱਟ ਹੋ ਕੇ ਪਾਰਟੀ ਨੂੰ ਮਜ਼ਬੂਤ ਕਰੀਏ, ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾਈਏ, ਤਾਂ ਕਿ ਉਹਦੀ ਇੱਕ ਨੀਂਹ ਬਣ ਸਕੇ ਔਰ 2027 ਦੇ ਚੁਣਾਵ ਦੇ ਵਿੱਚ ਅੱਗੇ ਪਾਰਟੀ ਦੇ ਜੋ ਚੁਣਾਵ ਆਏਗਾ, ਜੋ ਵੀ ਕੈਂਡੀਡੇਟ ਆਵੇ, ਉਸ ਦੇ ਵਾਸਤੇ ਇਹ ਚੁਣਾਵ ਲੜਨਾ ਸੌਖਾ ਹੋਵੇ।
ਮਿੱਤਲ ਸਾਹਿਬ, ਜੇ ਹਲਕੇ ਦੀ ਗੱਲ ਕਰੀਏ, ਅਨੰਦਪੁਰ ਸਾਹਿਬ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ, ਅੱਜ ਜੇ ਮੰਤਰੀ ਸਾਹਿਬ ਦੇ ਪਿੰਡ ਦੇ ਧਰਨੇ ਚੱਲ ਰਹੇ ਨੇ ਜਾਂ ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਕਰੀਏ, ਹਲਕੇ ਅੰਦਰ ਮਾਈਨਿੰਗ ਦੀ ਗੱਲ ਕਰੀਏ, ਮੰਤਰੀ ਸਾਹਿਬ ਤਾਂ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਸੀ ਕਿ ਅਸੀਂ ਕਿਸੇ ਪਿੰਡ 'ਚੋਂ ਇੱਕ ਗੱਟੀ ਨਹੀਂ ਚੱਕਣ ਦੇਵਾਂਗੇ, ਪਰ ਅੱਜ ਜੇ ਆਪਾਂ ਸਤਲੁਜ ਦਰਿਆ ਦੀ ਗੱਲ ਕਰੀਏ, ਭਾਵੇਂ ਲੋਕਾਂ ਨੂੰ ਹੜ੍ਹਾਂ ਦੇ ਨਾਲ ਸੰਤੋਖ ਭੋਗਣਾ ਪਿਆ, ਲੋਕਾਂ 'ਚ ਇਹੀ ਗੱਲ ਸੀ ਕਿ ਮਾਈਨਿੰਗ ਨੇ ਜਿਹੜਾ ਮੇਨ ਮੁੱਦਾ ਹੈਗਾ, ਮਾਈਨਿੰਗ ਮੇਨ ਮੁੱਦਾ ਹੈਗਾ, ਉਹਨੂੰ ਲੈ ਕੇ ਜਿਹੜਾ ਪਿਛਲੀਆਂ ਸਰਕਾਰਾਂ ਸਮੇਂ ਵੀ ਲੋਕ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਸੰਤਾਪ ਭੋਗਿਆ, ਮੁੜ ਕੇ ਇਹ ਤਾਂ ਕਹਿੰਦੇ ਸੀ ਅਸੀਂ ਕੰਮ ਹੋਣ ਨਹੀਂ ਦੇਣਾ, ਪਰ ਮਾਈਨਿੰਗ ਉਸੇ ਤਰ੍ਹਾਂ ਚੱਲਦੀ ਹੈ। ਭਾਵੇਂ ਕਿਸੇ ਪਾਸੇ ਦੀ ਗੱਲ ਕਰੀਏ, ਹਿਮਾਚਲ ਤੋਂ ਮਾਲ ਆਉਂਦਾ ਏ, ਉਹ ਮਾਲ ਜਿਹੜਾ ਪੰਜਾਬ 'ਚ ਆ ਰਿਹਾ, ਕਿਸੇ ਕੋਈ ਰਿਕਾਰਡ ਨਹੀਂ ਹੈਗਾ ਕਿਸ ਤਰੀਕੇ ਨਾਲ ਮਾਲ ਆਇਆ। ਕਿਵੇਂ ਦੇਖਦੇ ਹੋ ਉਸ ਤਰੀਕੇ?
ਦੇਖੋ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਮਾਈਨਿੰਗ ਦਾ ਵਾਅਦੇ ਤਾਂ ਬਹੁਤ ਇਸ ਸਰਕਾਰ ਨੇ ਆਉਣ ਵੇਲੇ ਬੜੇ ਵਾਅਦੇ ਕੀਤੇ ਸੀ, ਬਦਲਾਅ ਦੀਆਂ ਗੱਲਾਂ ਕੀਤੀਆਂ ਸੀ ਬਹੁਤ। ਕਿਸੇ ਇਕੱਲੇ ਮਾਈਨਿੰਗ ਦੀ ਗੱਲ ਕਰਦੇ ਹੋ, ਹਰ ਪੱਖ ਦੇ ਉੱਤੇ ਇਹਨਾਂ ਨੇ ਇੱਕ ਟਾਈਮ ਫਰੇਮ ਫਿਕਸ ਕੀਤਾ ਸੀ, ਇੱਕ ਵਾਅਦੇ ਕਰਦੇ ਸੀ, ਗਰੰਟੀਆਂ ਦਿੱਤੀਆਂ ਗਈਆਂ ਸੀ ਕਿ ਪਹਿਲੀ ਗਰੰਟੀ, ਦੂਜੀ ਗਰੰਟੀ, ਤੀਜੀ ਗਰੰਟੀ। ਔਰ ਮੈਂ ਆਮ ਤੌਰ 'ਤੇ ਇਹ ਗੱਲ ਉਦੋਂ ਵੀ ਹੱਸਦਾ ਸੀ ਕਿ ਇਹ ਗਰੰਟੀਆਂ ਨੂੰ ਪੂਰੀ ਕਰਨ ਦੀ ਗਰੰਟੀ ਕੌਣ ਦਊਗਾ? ਉਹ ਕਿਹਦੀ ਬਾਂਹ ਫੜੂਗੀ ਜਾ ਕੇ ਜਨਤਾ ਕਿ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਉਹ ਪੂਰੀ ਕਰਨ ਦੀ ਗਰੰਟੀ ਕਿਹਨੇ ਦਿੱਤੀ? ਕਿਸੇ ਨੇ ਕੋਈ ਗਰੰਟੀ ਨਹੀਂ ਦਿੱਤੀ ਔਰ ਉਹ ਗਰੰਟੀਆਂ ਅੱਜ ਤੱਕ ਪੂਰੀਆਂ ਨਹੀਂ ਹੋਈਆਂ। ਲੋਕ ਅੱਜ ਵੀ ਸਰਕਾਰ ਦੇ ਮੂੰਹ ਵੱਲ ਨੂੰ ਦੇਖਦੇ। ਔਰ ਆਲਮੋਸਟ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਹ ਵੀ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਲੋਕਾਂ ਦਾ ਇਸ ਮੌਜੂਦਾ ਸਰਕਾਰ ਤੋਂ ਮੋਹ ਭੰਗ ਹੋ ਚੁੱਕਿਆ ਹੈ। ਜਿੱਥੇ ਤੱਕ ਤੁਸੀਂ ਮਾਈਨਿੰਗ ਦੀ ਗੱਲ ਕਰਦੇ ਹੋ ਤਾਂ ਸਭ ਤੋਂ ਵੱਡੀ ਉਦਾਹਰਨ ਦੀ ਭਲਾਣ ਦਾ ਪੁਲ ਦੇਖ ਲਓ ਤੁਸੀਂ ਜਾ ਕੇ। ਭਲਾਣ ਦੇ ਪੁਲ ਦੇ ਉੱਤੇ ਜਿਹੜਾ ਕਿ ਬੜੀ ਜੱਦੋ-ਜਹਿਦ ਨਾਲ ਬਣਿਆ ਸੀ, ਮੈਨੂੰ ਯਾਦ ਹੈ ਹੁਣ ਵੀ ਮਿੱਤਲ ਸਾਹਿਬ ਨੇ ਬਾਦਲ ਸਾਹਿਬ ਤੋਂ ਇਹ ਫੰਡ ਜਿਹੜੇ ਹੈ, ਉਦੋਂ ਪੰਜਾਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਬੋਰਡ ਦਾ ਬਣਿਆ ਹੋਇਆ ਸੀ, ਉਸ ਬੋਰਡ ਦੇ ਵਿੱਚੋਂ ਪੈਸੇ ਕਢਵਾ ਕੇ ਸਪੈਸ਼ਲ ਤੌਰ ਤੇ ਇਸ ਪੁਲ ਦੇ ਵਾਸਤੇ ਰਾਖਵੇਂ ਕਰਾਏ ਸੀ ਔਰ ਤਾਂ ਇਹ ਪੁਲ ਬਣਿਆ ਸੀ। ਔਰ ਅੱਜ ਉਹ ਪੁਲ ਵੀ ਖਤਰੇ 'ਚ ਹੈ। ਅੱਜ ਉਸ ਪੁਲ ਦੇ ਉੱਤੇ ਗੱਡੀਆਂ ਜਾ ਨਹੀਂ ਸਕਦੀਆਂ ਔਰ ਉਹਦਾ ਇੱਕ ਸਾਲ ਤੋਂ ਉੱਪਰ ਹੋ ਚੱਲਿਆ, ਹਾਲੇ ਤੱਕ ਉਸ ਨੂੰ ਠੀਕ ਕਰਨ ਦੇ ਵਾਸਤੇ ਕਿਤੇ ਕੋਈ ਕਾਰਵਾਈ ਨਜ਼ਰ ਨਹੀਂ ਆਉਂਦੀ ਸਰਕਾਰ ਦੀ।
ਔਰ ਉੱਥੇ ਤੋਂ ਜਾਣ ਦੇ ਵਾਸਤੇ ਕੋਈ ਰਸਤਾ ਨਹੀਂ ਰਿਹਾ। ਬਰਸਾਤ ਦੇ ਦਿਨਾਂ 'ਚ ਪਿਛਲੇ ਸਾਲ ਮੈਨੂੰ ਯਾਦ ਆ ਕਿੰਨਾ ਬੁਰਾ ਹਾਲ ਹੋਇਆ ਸੀ ਹੜ੍ਹ ਦੇ ਵਿੱਚ, ਪਿੰਡਾਂ 'ਚ ਪਾਣੀ ਕਿਸ ਤਰੀਕੇ ਦੇ ਨਾਲ ਪਾਣੀ ਘੁੰਮਿਆ ਸੀ। ਇਹ ਤਾਂ ਇਸ ਵਾਰ ਜੇ ਕਿਤੇ ਉਸ ਤਰੀਕੇ ਦਾ ਬਰਸਾਤ ਆ ਜਾਂਦੀ ਤਾਂ ਸ਼ਾਇਦ ਸਾਡੇ ਇਲਾਕੇ ਦਾ ਬਹੁਤ ਨੁਕਸਾਨ ਹੋ ਜਾਂਦਾ। ਇਹ ਤਾਂ ਪਰਮਾਤਮਾ ਦੀ ਕਿਰਪਾ ਹੈ ਕਿ ਇਸ ਵਾਰੀ ਸਾਡਾ ਇਲਾਕਾ ਉਸ ਰੂਪ ਤੋਂ ਬਚ ਗਿਆ। ਲੇਕਿਨ ਸਰਕਾਰ ਦੀ ਤਿਆਰੀ ਕੀ ਹੈ? ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ। ਮਾਈਨਿੰਗ ਕਰ ਕਰਕੇ ਹਾਲਾਤ ਇੰਨੇ ਖਰਾਬ ਕਰ ਦਿੱਤੇ ਹੈ ਕਿ ਜੇ ਕਿਤੇ ਰਾਤ ਬਰਾਤ ਕੋਈ ਬੰਦਾ ਗਿਰ ਜਾਵੇ ਤਾਂ ਕਿਸੇ ਦਾ ਕੁਝ ਪਤਾ ਨਹੀਂ ਲੱਗਦਾ। ਸੋ ਸਰਕਾਰ ਬੁਰੀ ਤਰ੍ਹਾਂ ਦੇ ਨਾਲ ਫੇਲ ਹੈ, ਹਰ ਫਰੰਟ ਤੇ ਫੇਲ ਹੈ। ਮਾਈਨਿੰਗ ਨਹੀਂ, ਹਰ ਫਰੰਟ ਤੇ ਫੇਲ ਹੈ। ਸਿੱਖਿਆ ਦਾ ਵਿਭਾਗ, ਸਿਹਤ ਵਿਭਾਗ, ਹਰ ਪੱਖ ਜਿਹੜਾ ਇਹਨਾਂ ਦਾ ਮੁੱਖ ਮੁੱਦਾ ਸੀ ਉਹਦੇ ਤੇ ਵੀ ਫੇਲ ਹੈ, ਹਰ ਪੱਖੋਂ ਫੇਲ ਹੈ। ਇਸ ਕਰਕੇ 2027 ਦੀ ਜੇ ਗੱਲ ਕਰਦੇ ਹੋ, ਮੈਂ ਤਾਂ ਕਹਿੰਦਾ ਵੀ 2024 ਦੇ ਵਿੱਚ ਮੁੱਢ ਤਾਂ ਉਹਦਾ ਰੱਖਿਆ ਗਿਆ, 27 ਦੇ ਵਿੱਚ ਲੱਭਣੇ ਪੈਣਗੇ ਕਿ ਕਿੱਥੇ ਗਏ।
ਮਿੱਤਲ ਸਾਹਿਬ, ਤੁਸੀਂ ਇਹਦੀ ਗੱਲ, ਸਕੂਲਾਂ ਦੀ ਗੱਲ, ਸਿੱਖਿਆ ਦੀ ਗੱਲ ਕੀਤੀ ਹੈ, ਸਿਹਤ ਦੀ ਗੱਲ ਕੀਤੀ ਹੈ। ਉਹ ਤਾਂ ਕਹਿੰਦੇ ਅਸੀਂ ਸਕੂਲ ਆਫ ਐਮੀਨੈਂਸ ਬਣਾਤੇ ਆ, ਕੀਰਤਪੁਰ ਸਾਹਿਬ ਤੁਹਾਡੇ ਕੋਲ ਹੈਗਾ ਸਕੂਲ, ਸਕੂਲ ਆਫ ਐਮੀਨੈਂਸ ਬਣਾਤਾ, ਕਹਿੰਦੇ ਬਹੁਤ ਵਧੀਆ ਬਣਾਤਾ ਸੀ।
ਦੇਖੋ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਸਕੂਲਾਂ ਦੇ ਵਿੱਚ ਟੀਚਰਾਂ ਦੀ ਕੀ ਹਾਲਤ ਹੈ। ਕਿਆ ਸਕੂਲਾਂ 'ਚ ਟੀਚਰ ਪੂਰੇ ਹੈ? ਕਿਆ ਸਕੂਲਾਂ ਦੇ ਵਿੱਚ ਪੜ੍ਹਾਈ ਪ੍ਰੋਪਰ ਚੱਲ ਰਹੀ ਹੈ? ਇੱਕ ਸਕੂਲ, ਕਈ ਸਕੂਲ ਜਿਹੜੇ ਆ ਪੁਰਾਣੇ ਸਰਕਾਰ ਵੇਲੇ ਦੇ ਬਣੇ ਹੋਏ, ਅੱਜ ਨਾਮ ਬਦਲ ਕੇ ਤੁਸੀਂ ਕਹੋ ਵੀ ਅਸੀਂ ਸਕੂਲ ਆਫ ਐਮੀਨੈਂਸ ਬਣਾਤਾ, ਤਾਂ ਉਹ ਤੁਹਾਡਾ ਬਣਾਇਆ ਵਾ ਨਹੀਂ, ਉਸ ਤਾਂ ਸਕੂਲ ਪਹਿਲੇ ਦੇ ਬਣੇ ਹੋਏ ਆ। ਲੇਕਿਨ ਨਵਾਂ ਬਦਲਾਅ ਕੀ ਕੀਤਾ? ਕਿਆ ਕੋਈ ਜਿਹਨੂੰ ਕਹਿੰਦੇ ਕ੍ਰਾਂਤੀ ਆ ਗਈ ਸਿੱਖਿਆ ਦੇ ਵਿੱਚ? ਜਿਵੇਂ ਇਹ ਕਹਿੰਦੇ ਸੀ ਕਿ ਅਸੀਂ ਸਿੱਖਿਆ ਦੇ ਵਿਭਾਗ ਨੂੰ, ਅਸੀਂ ਸਿਹਤ ਦੇ ਵਿਭਾਗ ਦੇ ਵਿੱਚ ਦਿੱਲੀ ਦਾ ਉਦਾਹਰਣ ਦਿੰਦੇ ਸੀ। ਕਿਹੜੀ ਕ੍ਰਾਂਤੀ ਆ ਗਈ ਪੰਜਾਬ 'ਚ ਕਿ ਜਿਹਦੇ ਬੇਸ 'ਤੇ ਕਹਿੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੜਾ ਵੱਡਾ ਬਦਲਾਅ ਕਰ ਦਿੱਤਾ? ਜੇ ਇੱਦਾਂ ਦਾ ਬਦਲਾਅ ਹੋਇਆ ਹੁੰਦਾ ਤਾਂ ਲੋਕ ਸਭਾ ਦੇ ਇਲੈਕਸ਼ਨ 'ਚ ਇੰਨੀ ਮਾੜੀ ਹਾਲਤ ਨਾ ਹੁੰਦੀ ਇਹਨਾਂ ਦੀ। ਅੱਜ ਕਰੀਬ ਕਰੀਬ 60 ਸੀਟਾਂ ਇਹ ਹਾਰ ਚੁੱਕੇ ਹੈ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ, ਜਿਹੜੀਆਂ 92 ਸੀਟਾਂ ਇਹਨਾਂ ਨੂੰ ਮਿਲੀਆਂ ਸੀ ਇਸ ਲੋਕ ਸਭਾ ਦੇ ਵਿੱਚ, ਜਦ ਕਿ ਆਪ ਪੰਜਾਬ ਦੀ ਸਰਕਾਰ 'ਚ ਬੈਠੇ ਹੈ, 60 ਸੀਟਾਂ ਹਾਰ ਚੁੱਕੇ ਹੈ। ਤਾਂ ਉਸ ਤੋਂ ਬਾਅਦ ਹੁਣ ਤੁਸੀਂ ਹਿਸਾਬ ਲਗਾ ਸਕਦੇ ਹੋ ਜਦੋਂ ਵਿਧਾਨ ਸਭਾ ਦਾ ਚੁਣਾਵ ਆਉਣਾ ਉਸ ਵੇਲੇ ਕੀ ਹਾਲਤ ਹੋ।
ਮਿੱਤਲ ਸਾਹਿਬ, ਕੀ ਲੱਗਦਾ ਬੀਜੇਪੀ ਦਾ, ਜੇ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੌਰਾਨ ਅਸੀਂ ਦੇਖਿਆ ਸੀ ਕਿ ਧੜੇਬੰਦੀ ਦੇ ਵਿੱਚ ਵੰਡਿਆ ਨਜ਼ਰ ਆਉਂਦਾ ਸੀ। ਹੁਣ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਹੋ, ਜਿਵੇਂ ਅੱਜ ਤੁਸੀਂ ਆਗਾਜ਼ ਕੀਤਾ ਇਹ ਪਰਿਵਾਰ ਜੋੜੋ ਮੁਹਿੰਮ ਦਾ, ਫਿਰ ਇਸ ਤਰੀਕੇ ਨਾਲ ਜਿਹੜੇ ਬਾਕੀ ਧੜੇਬਾਜ਼ੀ ਬਣੀ ਹੋਈ ਉਹਨੂੰ ਇਕੱਠਾ ਕਰੋਗੇ?
ਦੇਖੋ, ਬੀਜੇਪੀ ਜਦੋਂ ਇੱਕ ਸੂਤਰ 'ਚ ਪਰੋ ਹੋਈ ਵੀ ਸੀ ਤਾਂ ਹਾਲਤ ਇੱਥੇ ਇਹ ਸੀ ਕਿ ਸਾਰੇ ਡਰਦੇ ਸੀ। ਇੱਥੇ ਇੱਕ ਬੀਜੇਪੀ ਹਰ ਚੁਣਾਵ ਜਿੱਤਦੀ ਸੀ ਕਿਉਂਕਿ ਵਰਕਰ ਇਕਜੁੱਟ ਸੀ, ਆਪਸ 'ਚ ਕੋਈ ਮਤਭੇਦ ਨਹੀਂ ਸੀ ਔਰ ਆਪਸ ਵਿੱਚ ਕੋਈ ਧੜੇਬਾਜ਼ੀ ਨਹੀਂ ਸੀ। ਅਸੀਂ ਚਾਹੁੰਦੇ ਹਾਂ ਕਿ ਉਹੀ ਹਾਲਾਤ ਦੁਬਾਰਾ ਬਣਨ, ਕੋਈ ਧੜੇਬਾਜ਼ੀ ਨਾ ਹੋਵੇ, ਕੋਈ ਮਤਭੇਦ ਨਾ ਹੋਵੇ, ਵਰਕਰ ਇੱਕ ਟੀਮ ਬਣ ਕੇ ਕੰਮ ਕਰੇ, ਇਕੱਠੇ ਹੋ ਕੇ ਕੰਮ ਕਰਨ। ਭਾਰਤੀ ਜਨਤਾ ਪਾਰਟੀ ਦਾ ਵਰਕਰ ਐਸੀ ਇੰਨਾ ਮਜ਼ਬੂਤ ਹੈ ਇਸ ਇਲਾਕੇ 'ਚ ਔਰ ਪਿੰਡ ਪਿੰਡ 'ਚ ਬੈਠਾ, ਗਲੀ ਗਲੀ 'ਚ ਬੈਠਾ, ਹਰ ਬਸਤੀ 'ਚ ਬੈਠਾ। ਤੇ ਜੇ ਉਹ ਸਾਰੇ ਵਰਕਰ ਨੂੰ ਅਸੀਂ ਕੱਢਣ 'ਚ ਕਾਮਯਾਬ ਹੋ ਜਾਂਦੇ ਹਾਂ, ਤਾਂ ਇੱਥੇ ਬੀਜੇਪੀ ਨੂੰ ਕੋਈ ਹਰਾ ਨਹੀਂ ਸਕਦਾ।
ਮਿੱਤਲ ਸਾਹਿਬ, ਬੀਜੇਪੀ ਨੂੰ ਹਾਂ ਤੁਸੀਂ ਕਿਹਾ ਵਾ ਹਰਾ ਨਹੀਂ ਕੋਈ ਸਕਦਾ। 2027 ਦੇ ਤੁਸੀਂ ਕਿਹਾ ਵਾ ਜੇ ਆਪਾਂ ਵਿਧਾਨ ਸਭਾ ਚੋਣਾਂ ਇੱਕ ਮੁੱਠ ਹੋ ਕੇ ਪਰਿਵਾਰ ਇਕੱਠਾ ਕਰਕੇ ਲੜਾਂਗੇ, ਪਰ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਿਸਾਨਾਂ ਦਾ ਵਿਰੋਧ ਆਪਾਂ ਨੂੰ ਪਿੱਛੇ ਸਮੇਂ ਦੌਰਾਨ ਦੇਖਣ ਨੂੰ ਮਿਲਿਆ, ਉਹਨੂੰ ਕਿੱਦਾਂ ਦੇਖਦੇ ਹੋ? ਕਿਸਾਨ ਹਾਲੇ ਵੀ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਹੋਏ ਆ।
ਪ੍ਰਧਾਨ ਮੰਤਰੀ ਜੀ ਨੇ ਵਾਰ-ਵਾਰ ਇਹ ਗੱਲ ਕਹੀ ਹੈ ਔਰ ਮੈਂ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਕਿ ਕੇਂਦਰ ਦੇ ਕ੍ਰਿਸ਼ੀ ਮੰਤਰੀ ਹੈ, ਮੈਂ ਯੁਵਾ ਮੋਰਚਾ 'ਚ ਉਹਨਾਂ ਦੇ ਨਾਲ ਕੰਮ ਕੀਤਾ, ਬਹੁਤ ਮਿਹਨਤੀ ਔਰ ਜ਼ਮੀਨ ਨਾਲ ਜੁੜੇ ਹੋਏ ਲੀਡਰ ਹੈ। ਮੈਨੂੰ ਪੂਰਾ ਭਰੋਸਾ ਹੈ ਕਿ ਉਹਨਾਂ ਦੀ ਟੈਨਿਓਰ ਦੇ ਵਿੱਚ ਔਰ ਜੋ ਪ੍ਰਧਾਨ ਮੰਤਰੀ ਜੀ ਨੇ ਆਪਣੀ ਇੱਛਾ ਜ਼ਾਹਰ ਕੀਤੀ ਹੈ ਕਿ ਕਿਸਾਨਾਂ ਦਾ ਹੱਲ ਕਰਨਾ, ਮੈਨੂੰ ਪੂਰਾ ਯਕੀਨ ਹੈ ਆਉਣ ਵਾਲੇ ਟਾਈਮ 'ਚ ਇਹ ਸਾਰੇ ਮੁੱਦੇ ਹੱਲ ਹੋਣਗੇ ਔਰ ਕਿਸਾਨ ਪੰਜਾਬ ਦਾ ਮੁੜ ਕੇ ਖੇਤੀ ਵੱਲ ਧਿਆਨ ਦੇਵੇਗਾ, ਆਪਣੇ ਕਾਰੋਬਾਰ ਵੱਲ ਧਿਆਨ ਦੇ, ਕਿੱਤੇ ਵੱਲ ਧਿਆਨ ਦੇਵੇਗਾ ਔਰ ਪੰਜਾਬ ਉਸੇ ਤਰ੍ਹਾਂ ਖੁਸ਼ੀਆਂ ਦੇ ਨਾਲ ਲਹਿਲਾਉਂਦਾ ਹੋਇਆ ਨਜ਼ਰ ਆਏਗਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਐਡਵੋਕੇਟ ਜਨਰਲ ਰਵਿੰਦਰ ਮਿੱਤਲ ਜੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਹੈ। ਉੱਥੇ ਹੀ ਅੱਜ ਇਹਨਾਂ ਵੱਲੋਂ ਕੋਟਲਾ ਪਾਵਰ ਹਾਊਸ ਵਿਖੇ ਪਰਿਵਾਰ ਜੋੜੋ ਮੁਹਿੰਮ ਦਾ ਆਗਾਜ਼ ਵੀ ਕੀਤਾ ਗਿਆ ਹੈ। ਕੈਮਰਾ ਰਣਦੀਪ ਰਾਣੇ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ ਸਾਹਿਬ।